ਬੀਤੀ ਅੱਠ ਫਰਵਰੀ ਨੂੰ ਕੁਰਾਲੀ ਨਜ਼ਦੀਕ ਪੈਂਦੇ ਪਿੰਡ ਚਟੋਲੀ, ਜਿੱਥੇ ਕਿ ਛੇ ਸਾਲ ਦੀ ਬੱਚੀ ਲਾਪਤਾ ਹੋ ਗਈ ਸੀ ਤੇ ਉਹਦੀ ਭਾਲ ਕੀਤੀ ਜਾ ਰਹੀ, ਕੋਈ ਪਤਾ ਪਤਾ ਨਹੀਂ ਲੱਗ ਰਿਹਾ ਸੀ। ਫਿਰ ਨੌਂ ਫਰਵਰੀ ਨੂੰ ਚਟੋਲੀ ਦੇ ਇੱਕ ਫੈਕਟਰੀ ਨਜ਼ਦੀਕ ਖੇਤਾਂ ਵਿੱਚ ਲੜਕੀ ਗੰਭੀਰ ਹਾਲਤ ਵਿੱਚ ਮਿਲੀ, ਜਿਸ ਨਾਲ ਦੁਸ਼ਕਰਮ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ। ਉਸ ਨੂੰ ਪਹਿਲਾਂ ਰੋਪੜ ਸਿਵਲ ਹਸਪੀਟਲ ਲੈ ਗਏ, ਉਹਦੀ ਹਾਲਤ ਜ਼ਿਆਦਾ ਗੰਭੀਰ ਸੀ, ਉਹਨੂੰ ਪੀਜੀਆਈ ਰੈਫਰ ਕਰ ਦਿੱਤਾ ਗਿਆ, ਜਿੱਥੇ ਉਹਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਮੌਕੇ ਤੇ ਐਸਐਚਓ ਯੋਗੇਸ਼ ਕੁਮਾਰ ਸਿੰਘਪੁਰ ਸਿੰਘ ਚੌਂਕੀ ਅਤੇ ਡੀਐਸਪੀ ਰੁਪਿੰਦਰ ਕੌਰ ਸੋਹੀ ਵੱਲੋਂ ਜਾਂਚ ਸ਼ੁਰੂ ਕੀਤੀ ਗਈ। ਜਾਂਚ ਲੋਕਾਂ ਦੀ ਮਦਦ ਨਾਲ ਸ਼ੁਰੂ ਕੀਤੀ ਗਈ, ਜਿਸ ਦੌਰਾਨ ਦੋਸ਼ੀ ਦੀ ਪਹਿਚਾਣ ਹੋ ਚੁੱਕੀ, ਮਾਮਲਾ ਹੱਲ ਹੋ ਗਿਆ, ਜਿਸ ਵਿੱਚ ਮੁੱਖ ਦੋਸ਼ੀ ਇੱਕ ਨੇਪਾਲੀ ਯੁਵਕ ਪਾਇਆ ਗਿਆ, ਜਿਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਸਐਸਪੀ GulneetKhurana ਦੇ ਅਨੁਸਾਰ ਜਿਹੜਾ ਲੋਕਾਂ ਨੇ ਮਦਦ ਕੀਤੀ ਇਸ ਮਾਮਲੇ ਵਿੱਚ, ਉਹਨਾਂ ਨੂੰ ਇੱਕ ਇੱਕ ਲੱਖ ਰੁਪਏ ਇਨਾਮ ਦਿੱਤੇ ਜਾਣ ਦਾ ਵੀ ਐਲਾਨ ਕੀਤਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਹੈ ਸਾਰਾ ਮਾਮਲਾ, ਕੀ ਕਹਿ ਰਹੇ ਨੇ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ।
तो क्यों किया तुमने ये? क्या हुआ था? हैं?
क्या सर?
क्या हुआ? क्यों किया ये?
मैं सर वो गलत हो गया सर।
क्या क्या खाया था? क्या खाया था?
वो गोली खाया था सर।
कौन सी गोली थी?
वो गोली बैगरा गोली सर।
किसने दी थी?
वो पुलिस ने।
और और भी तुम्हारे साथ था कोई?
नहीं नहीं, ये नहीं सर। करण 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 भी आ जाओ ना बाबू।
ਅੱਠ ਫਰਵਰੀ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਮਾਈਨਰ ਕੁੜੀ ਜਿਹੜੀ ਹੈਗੀ ਹੈ, ਉਹਦੇ ਨਾਲ ਇੱਕ ਰੇਪ ਦਾ ਇਨਸੀਡੈਂਟ ਹੋਇਆ ਸੀ ਰਾਤ ਦੇ ਸਮੇਂ। ਅਰਲੀ ਮਾਰਨਿੰਗ ਜਦੋਂ ਇਤਲਾਹ ਰੇਪ ਦੀ ਸਾਨੂੰ ਮਿਲੀ ਹੈਗੀ ਹੈ, ਉਸ ਤੋਂ ਬਾਅਦ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤਿੰਨ ਸੌ ਛਿਹੱਤਰ ਪੌਕਸੋ ਵਿੱਚ, ਔਰ ਉਸ ਤੋਂ ਬਾਅਦ ਸਾਡੀ ਤਫਤੀਸ਼ ਜਿਹੜੀ ਹੈਗੀ ਹੈ, ਉਹ ਆਪਾਂ ਉਹਦੇ ਰਿਗਾਰਡਿੰਗ ਜਿਹੜਾ ਹੈਗਾ ਫੋਰੈਂਸਿਕਸ ਦੀ, ਟਰੈਕਰ ਡੌਗ ਦੀ, ਹੋਰ ਵੀ ਟੈਕਨੀਕਲ ਜਿਹੜੇ ਐਵੀਡੈਂਸਸ ਹੁੰਦੇ ਨੇ, ਉਹਨਾਂ ਦੇ ਥਰੂ ਆਪਾਂ ਇਹਦੀ ਤਫਤੀਸ਼ ਕੀਤੀ। ਔਰ ਉਸੇ ਦਿਨ ਜਿਹੜਾ ਹੈਗਾ ਇੱਕ ਲੱਖ ਰੁਪਏ ਦਾ ਇੱਕ ਇਨਾਮ ਵੀ ਆਪਾਂ ਘੋਸ਼ਿਤ ਕੀਤਾ ਸੀਗਾ ਪਬਲਿਕ ਨੂੰ ਕਿ ਜੇਕਰ ਕੋਈ ਚੰਗੀ ਇਨਫੋਰਮੇਸ਼ਨ ਦਿੰਦਾ ਹੈਗਾ ਜਿਹੜੀ ਕੇਸ ਦੇ ਨਾਲ ਰਿਲੇਟਡ ਹੈਗੀ ਹੈ, ਤਾਂ ਉਹਨੂੰ ਇਨਾਮ ਦਿੱਤਾ ਜਾਊਗਾ। ਉਸ ਤਫਤੀਸ਼ ਵਿੱਚ ਅੱਗੇ ਵਧਦਿਆਂ ਹੋਇਆ ਸਾਡੀ ਜਿਹੜੀ ਸੀ ਆਈ ਏ ਦੀ ਟੀਮ ਹੈਗੀ ਹੈ, ਥਾਣਾ ਭਗਵੰਤਪੁਰੇ ਦੀ ਟੀਮ ਹੈਗੀ ਹੈ, ਮੈਡਮ ਡੀਐਸਪੀ ਜਿਹੜੇ ਹੈਗੇ ਨੇ ਰੁਪਿੰਦਰ, ਇਹਨਾਂ ਨੇ ਕਾਫੀ ਚੰਗੀ ਤਰੀਕੇ ਦੇ ਨਾਲ ਤਫਤੀਸ਼ ਕੀਤੀ ਔਰ ਇਸ ਬੰਦੇ ਨੂੰ ਜਿਹੜਾ ਹੈਗਾ ਦੁਰਗੇਸ਼ ਯਾਦਵ ਹੈਗਾ, ਨੇਪਾਲ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਹੈਗਾ। ਦੇਖੋ ਜੀ, ਹਜੇ ਇਹਨੂੰ ਗ੍ਰਿਫਤਾਰ ਕੀਤਾ ਹੈਗਾ, ਹੁਣ ਇਹਨੂੰ ਰਿਮਾਂਡ ਤੇ ਲੈ ਕਰਕੇ ਇਹਦੀ ਪੁੱਛਗਿੱਛ ਜਿਹੜੀ ਹੈਗੀ ਹੈ ਡੂੰਘਾਈ ਦੇ ਨਾਲ ਕੀਤੀ ਜਾਊਗੀ। ਰੀਜ਼ਨ ਹਜੇ ਆਪਾਂ ਕਲੀਅਰਲੀ ਨਹੀਂ ਕਹਿ ਸਕਦੇ ਕਿ ਕਿਉਂ ਕੀਤਾ, ਬਟ ਫੈਮਿਲੀ ਇਹਦੀ ਜਿਹੜੀ ਹੈਗੀ ਨੇਪਾਲ ਵਿੱਚ ਰਹਿੰਦੀ ਹੈ, ਇਹਦਾ ਇੱਕ ਬੱਚਾ ਵੀ ਹੈਗਾ ਉੱਥੇ ਔਰ ਫੈਮਿਲੀ ਤੋਂ ਦੂਰ ਹੈਗਾ ਹੈ। ਔਰ ਜਿਹੜਾ ਹੈਗਾ ਇਹਨੇ ਜਿਹੜੀ ਇਹਦੇ ਕੋਲੋਂ ਐਵੀਡੈਂਸ ਜਿਹੜੇ ਮਿਲੇ ਹੈਗੇ ਨੇ, ਸਾਨੂੰ ਮੌਕੇ ਤੋਂ ਹੀ ਮਿਲੇ ਸੀਗੇ ਕਿ ਇੱਕ ਸਟੈਮਿਨਾ ਨਾਮ ਦੀ ਗੋਲੀ ਹੁੰਦੀ ਹੈ, ਉਹ ਵੀ ਇਹਨੇ ਖਾਧੀ ਸੀਗੀ, ਤੇ ਮੋਸਟ ਪ੍ਰੋਬੇਬਲੀ ਜਿਹੜਾ ਉਹਦੇ ਕਰਕੇ ਜਿਹੜਾ ਹੈਗਾ ਇਹਨੂੰ ਜੋ ਅੰਦਰੋਂ ਐਨਰਜੀ ਆਈ ਹੋਣੀ ਹੈ ਜਾਂ ਜੋ ਐਕਟੀਵੇਸ਼ਨ ਆਇਆ ਹੋਣਾ, ਉਹਦੇ ਕਰਕੇ ਇਹਨੇ ਜਿਹੜਾ ਹੈ ਇਨਸੀਡੈਂਟ ਕੀਤਾ ਹੈਗਾ। ਬੱਚੀ ਜਦੋਂ ਰੇਪ ਕਰ ਰਹੇ ਸੀਗੇ, ਉਦੋਂ ਉਹਨੇ ਉੱਥੇ ਸਟਰਗਲ ਕੀਤਾ, ਉਦੋਂ ਇਹਨੇ ਮੌਕਾ ਮੌਕੇ ਤੇ ਮੁੱਕਾ ਮਾਰ ਕਰਕੇ ਜਿਹੜਾ ਹੈਗਾ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਸੀਗੀ। ਇਸੇ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ ਤਿੰਨ ਸੌ ਛਿਹੱਤਰ ਏ ਤੇ ਤਿੰਨ ਸੌ ਛਿਹੱਤਰ ਏ ਬੀ ਦਾ ਵਾਧਾ ਵੀ ਕੀਤਾ ਹੈਗਾ। ਹਜੇ ਤੱਕ ਦੀ ਤਫਤੀਸ਼ 'ਚ ਨਹੀਂ, ਤਿੰਨ ਸੌ ਛਿਹੱਤਰ ਏ ਜਿਹੜੀ ਹੈਗੀ ਹੈ ਉਹ ਐਸੇ ਕਰਕੇ ਲਾਈ ਜਾਂਦੀ ਕਿ ਜੇਕਰ ਰੇਪ ਦੇ ਦੌਰਾਨ ਵਿਕਟਿਮ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਵੇ, ਮਤਲਬ ਅਟੈਂਪਟ ਟੂ ਮਰਡਰ ਇੱਕ ਤਰੀਕੇ ਦੇ ਨਾਲ ਉਹਦੇ 'ਚ ਪਹਿਲਾਂ ਹੀ ਐਡ ਹੋ ਗਿਆ। ਔਰ ਏ ਬੀ ਜਿਹੜੀ ਹੈਗੀ ਹੈ, this is related to minor, ਬਾਰਾਂ ਸਾਲ ਤੋਂ ਬੱਚਾ ਛੋਟਾ ਹੋਵੇ ਤੇ ਏ ਬੀ ਲੱਗਦੀ ਹੈਗੀ ਹੈ, ਉਹ ਵੀ ਲਾਇਆ। ਔਰ ਨਾਲ ਹੀ ਜਿਹੜੇ ਕਿਡਨੈਪਿੰਗ ਦੇ ਸੈਕਸ਼ਨਸ ਹੈਗੇ ਨੇ ਕਿ ਕੁੜੀ ਨੂੰ ਕਿਡਨੈਪ ਕਰਕੇ ਖੇਤਾਂ 'ਚ ਲੈ ਕਰਕੇ ਗਿਆ, ਉਹ ਵੀ ਜਿਹੜਾ ਹੈਗਾ ਵਾਧਾ ਜੁਰਮ ਕੀਤਾ ਗਿਆ। ਇਹ ਪੇਂਟਰ ਦਾ ਕੰਮ ਕਰਦਾ ਸੀਗਾ, ਜਿਹੜੀ ਚੀਮਾ ਬੋਇਲਰਸ ਹੈਗੀ ਹੈ ਫੈਕਟਰੀ, ਉਸ ਤੋਂ ਪਹਿਲਾਂ ਆਈਪੀਐਫ ਵਿੱਚ ਕੰਮ ਕਰਦਾ ਸੀਗਾ।
ਮੈਂ Jagbani ਟੀਵੀ ਲਈ ਹਰੀਸ਼ ਬਠਲਾ, ਕੁਰਾਲੀ।